ਇੱਕ ਹੋਰ ਵੀ ਅੱਜ ਬਿਆਨ ਆਇਆ ਰਵਨੀਤ ਸਿੰਘ ਬਿੱਟੂ, ਉਹ ਕਹਿੰਦੇ ਕਿ ਪੰਜਾਬ ਨੂੰ ਤੋੜਨ ਵਾਲੇ ਅੰਮ੍ਰਿਤਪਾਲ ਨੂੰ ਜਿਤਾਉਣਗੇ, ਫਿਰ ਤੁਹਾਡਾ ਨਾਮ ਵਿੱਚ ਆਊਗਾ। ਉਹਨਾਂ ਨੇ ਇੱਕ ਹੋਰ ਵੀ ਕਿਹਾ ਕਿ ਜੇਕਰ ਡਿਬਰੂਗੜ੍ਹ ਜੇਲ੍ਹ ਵਾਲਾ ਜਿੱਤਿਆ ਤਾਂ ਪੰਜਾਬ ਛੱਡਣਾ ਪਵੇਗਾ। ਉਹਨੇ ਇੱਥੋਂ ਤੱਕ ਕਿਹਾ ਕਿ ਪੰਜਾਬ ਵਿੱਚ ਰਹਿਣਾ ਤਾਂ BJP ਨੂੰ ਵੋਟਾਂ ਪਾਉਣੀਆਂ ਵੀ ਪੈਣਗੀਆਂ। ਲਾਸਟ ਦੇ ਵਿੱਚ ਇੱਕ ਗੱਲ ਹੋਰ ਵੀ ਆ, ਵੈਸੇ ਤਾਂ ਬਿਆਨ ਤੇ ਬੜਾ ਵੱਡਾ ਸੀ, ਮੈਂ ਚਾਰ ਕੁ ਪੁਆਇੰਟ ਹੀ ਨੋਟ ਕੀਤੇ। ਉਹਨਾਂ ਕਿਹਾ ਕਿ ਦੇਸ਼ ਨੂੰ ਤੇ ਪੰਜਾਬ ਨੂੰ ਵੰਡਣ ਵਾਲਾ ਵਾ ਅੰਮ੍ਰਿਤਪਾਲ ਸਿੰਘ।
ਇਹਦੇ 'ਚ ਇੱਕ ਉਹਨੇ ਗੱਲ ਕਹੀ ਹੈ ਕਿ ਜੇ ਪੰਜਾਬ 'ਚ ਰਹਿਣਾ ਤੇ BJP ਨੂੰ ਵੋਟ ਪਾਉਣੀ ਪਊਗੀ। ਜੇ ਸਿੱਖ BJP ਨੂੰ ਵੋਟ ਨਹੀਂ ਪਾਉਂਦੇ ਤੇ ਕਿੱਥੇ ਘੱਲੂਗਾ ਰਵਨੀਤ ਬਿੱਟੂ? ਇਹ ਧਮਕੀ ਹੈ ਸਿੱਖਾਂ ਨੂੰ ਤੇ ਸਿੱਖ ਦੇਸ਼ ਛੱਡ ਕੇ ਚਲੇ ਜਾਣ। ਇਹ ਰਵਨੀਤ ਬਿੱਟੂ ਜਾਂ BJP ਦੀ ਗੁੰਡਾਗਰਦੀ ਹੈ ਕਿ ਜੇ ਵੋਟ ਨਹੀਂ ਪਾਵਾਂਗੇ ਤੁਸੀਂ ਪੰਜਾਬ 'ਚ ਨਹੀਂ ਰਹਿਣ ਦਿਓਗੇ। ਸਿੱਖ ਜਿਹੜੇ ਆ ਉਹ ਕਦੋਂ ਕਹਿੰਦੇ ਪੰਜਾਬ ਨੂੰ ਵੰਡ ਦਿਓ? ਪੰਜਾਬ ਨੂੰ ਵੰਡਿਆ ਤੇ ਸਰਕਾਰ ਨੇ 1947 ਦੇ ਵਿੱਚ ਵੰਡਤਾ, 1966 ਦੇ ਵਿੱਚ ਵੰਡਤਾ, ਹੁਣ ਫੇਰ ਵੰਡਣ ਦੀ ਕੋਸ਼ਿਸ਼ ਹੈ। ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਹਿਮਾਚਲ ਬਣਾ ਦਿੱਤਾ, ਹਰਿਆਣਾ ਬਣਾ ਦਿੱਤਾ, ਰਾਜਸਥਾਨ ਨੂੰ ਇਲਾਕੇ ਦੇ ਦਿੱਤੇ, ਹੁਣ ਹੋਰ ਇਲਾਕੇ ਖੋਲ ਕੇ ਸਾਜ਼ਿਸ਼ ਚੱਲ ਰਹੀ ਹੈ ਕਿ ਸ਼ਾਇਦ ਜੰਮੂ ਨੂੰ ਵੀ ਦੇ ਦੇਣ, ਇਹ ਵੀ ਅਫਵਾਹ ਚੱਲ ਰਹੀ ਹੈ।
ਤੁਸੀਂ ਉਸ ਬੰਨੇ
ਪੰਜਾਬ ਦੇ ਸਿੱਖ ਜਾਂ ਪੰਜਾਬ ਦੇ ਜੰਮੇ, ਅਸੀਂ ਤਾਂ ਚਾਹੁੰਦੇ ਹਾਂ ਜਿੱਥੋਂ ਤੱਕ ਸਾਡੀਆਂ ਪੰਜਾਬ ਦੀਆਂ ਬਾਉਂਡਰੀਆਂ ਸਾਨੂੰ ਉਹ ਵਾਪਸ ਮਿਲਣੀਆਂ ਚਾਹੀਦੀਆਂ। ਅਸੀਂ ਤਾਂ ਪੰਜਾਬ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ। ਅਸੀਂ ਤਾਂ ਹਰੇਕ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਕਹਿੰਦੇ ਆਓ, ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਸਾਨੂੰ ਮਾਡਲ ਦਿੱਤਾ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਹਲੇਮੀ ਰਾਜ ਦਾ ਮਾਡਲ ਦਿੱਤਾ, ਉਹਦੇ ਤੇ ਰਹੀਏ, ਆਓ ਦੁਨੀਆ ਦੀ ਸੇਵਾ ਕਰੀਏ, ਰਾਜ ਕਰੀਏ। ਅਸੀਂ ਤਾਂ ਦੁਨੀਆ ਦੇ ਹਰੇਕ ਬਾਸ਼ਿੰਦੇ ਨੂੰ ਕਹਿੰਦੇ ਹਾਂ ਕਿ ਆਓ ਸਿੱਖੀ ਦੇ ਵਿੱਚ ਰਲੋ।
ਉਹ ਕਿਹੜੀ ਧਿਰ ਹੈ ਜਿਹੜੀ ਪੰਜਾਬ ਨੂੰ ਤੋੜਨ ਵਾਲੀ ਹੈ ਫਿਰ? ਤੁਹਾਨੂੰ ਕੀ ਲੱਗਦਾ ਕਿ ਕਹਿੰਦੇ ਕਿ ਤੇ ਪਰ ਰਵਨੀਤ ਬਿੱਟੂ ਕਹਿ ਰਹੇ ਕਿ ਪੰਜਾਬ ਨੂੰ ਤੋੜਨ ਵਾਲੇ ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੁੰਦੇ ਆ।
ਇੰਡੀਅਨ ਸਟੇਟ ਹੈ, ਇਹੀ ਗੁੰਡਾਗਰਦੀ ਹੁੰਦੀ ਹੈ, ਇਹੀ ਗੁੰਡਾਗਰਦੀ ਹੁੰਦੀ ਹੈ, ਜੁਰਮ ਆਪ ਕਰਨਾ ਤੇ ਦੂਸਰਿਆਂ ਨੂੰ ਕਹਿ ਦੇਣਾ। BJP ਦੀ ਪਾਰਟੀ ਹੈ, ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸਾਰਿਆਂ ਨੇ ਪਿੰਡੋਂ ਪਿੰਡੀ ਨਸ਼ਾ ਪਹੁੰਚਾਉਣਾ ਹੈ।
ਹੂੰ
ਜਿਹੜੇ ਇਹਨਾਂ ਦੇ ਲੀਡਰ ਨੇ ਪਿੰਡਾਂ ਦੇ ਵਿੱਚ, ਉਹਨਾਂ ਨੇ ਸ਼ਰਾਬਾਂ ਵੀ ਵੰਡਣੀਆਂ, ਉਹਨਾਂ ਅਫੀਮਾਂ ਵੀ ਵੰਡਣੀਆਂ, ਪੈਸੇ ਵੀ ਵੰਡਣੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਸਿੱਖ ਤੁਰੇ ਹੋਏ ਆ, ਉਹਨਾਂ ਨੇ ਵੰਡਣੀਆਂ ਚੀਜ਼ਾਂ? ਉਹਨਾਂ ਨੇ ਕਹਿਣਾ ਭਾਈ ਸ਼ਰਾਬ ਨਾ ਪੀਓ, ਨਸ਼ੇ ਨਾ ਕਰੋ, ਖੰਡੇ ਬਾਟੇ ਦੀ ਪੌਲ ਲਓ, ਅੰਮ੍ਰਿਤ ਛਕੋ, ਗੁਰੂ ਦੇ ਰਸਤੇ ਚੱਲੋ। ਜਿਹੜੇ ਬੰਦੇ ਇੱਕ ਬੰਦੇ ਨੂੰ ਸ਼ਰਾਬ ਦੇ ਕੇ, ਨਸ਼ਾ ਦੇ ਕੇ ਉਹਨੂੰ ਪਰਿਵਾਰ ਦੇ ਨਾਲੋਂ ਤੋੜ ਰਹੇ ਆ, ਪਰਿਵਾਰਾਂ 'ਚ ਝਗੜੇ ਕਰਾ ਰਹੇ ਆ ਨਸ਼ੇ ਕਰਵਾ ਕਰਵਾ ਕੇ, ਉਹ ਕਹਿਣਗੇ ਕਿ ਸਿੱਖ ਪੰਜਾਬ ਤੋੜਦੇ ਆ ਵੀ।
ਹੂੰ
ਅਸੀਂ ਤਾਂ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਕੇ ਪਰਿਵਾਰਾਂ ਨੂੰ ਜੋੜ ਰਹੇ ਆ ਆਪਸ ਦੇ ਵਿੱਚ। ਪੰਜਾਬ ਕਿਵੇਂ ਟੁੱਟ ਗਿਆ?
ਸੰਗਰੂਰ, ਖਡੂਰ ਸਾਹਿਬ, ਫਰੀਦਕੋਟ, ਜਿੱਥੇ ਭਾਈ ਬੇਅੰਤ ਸਿੰਘ ਦੇ ਬੇਟੇ ਆ, ਕੀ ਵੀ ਵੇਖਦੇ ਆ ਤੁਸੀਂ ਵੈਸੇ?
ਅਸੀਂ ਇਹ ਦੇਖਦੇ ਹਾਂ ਕਿ ਪਹਿਲਾਂ ਲੋਕ ਜਿਹੜੇ ਸਨ ਉਹ ਆਪਸੀ ਕੰਮਾਂ ਵਾਸਤੇ ਜੁੜੇ ਹੁੰਦੇ ਸੀ ਪੰਚਾਇਤਾਂ ਦੇ ਨਾਲ,
ਹੂੰ
ਛੋਟੇ-ਛੋਟੇ ਕੰਮਾਂ ਕਰਕੇ ਇੱਕ ਦੂਜੇ ਤੇ ਡਿਪੈਂਡੈਂਟ ਸਨ। ਪਰ ਇਸ ਸਮੇਂ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਬਹੁਤ ਜ਼ਿਆਦਾ। ਇੱਕ ਖਿਝ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਆ, ਖਿਝ ਦੇ ਵਿੱਚੋਂ ਹੋਈ ਆ, ਕੋਈ ਇਹਨਾਂ ਦੀ ਲਹਿਰ ਨਹੀਂ।
ਠੀਕ ਹੈ।